ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਦਸ ਦਸੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ। ਬੇਟਾ, ਅਸੀਂ ਬੁੱਧਵਾਰ ਨੂੰ ਇੰਗਲਿਸ਼ ਦੇ ਵਿੱਚ ਬੋਲਾਂਗੇ Wednesday, W E D N E S D A Y। ਬੇਟਾ, Wednesday. ਬੇਟਾ, Wednesday ਦੇ ਵਿੱਚ ਡੀ ਸਾਇਲੈਂਟ ਰਹੇਗੀ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਚੰਗੀ ਸਿਹਤ ਲਈ ਸਫਾਈ ਬਹੁਤ ਜ਼ਰੂਰੀ ਹੈਗੀ। ਜੇਕਰ ਤੁਹਾਡੇ ਆਲੇ ਦੁਆਲੇ ਗੰਦਗੀ ਹੋਊਗੀ ਤਾਂ ਤੁਸੀਂ ਜਲਦੀ ਬਿਮਾਰ ਹੋ ਜਾਓਗੇ। ਜੇਕਰ ਜੇਕਰ ਤੁਹਾਡੇ ਆਲੇ ਦੁਆਲੇ ਮੱਛਰ ਹੋਣਗੇ ਤਾਂ ਤੁਹਾਨੂੰ ਮਲੇਰੀਆ, ਡੇਂਗੂ ਹੋ ਸਕਦਾ ਗਾ। ਜੇਕਰ ਤੱਕ ਆਪਣਾ ਤੁਹਾਡੇ ਆਲੇ ਦੁਆਲੇ ਪਾਣੀ ਗੰਦਾ ਹੋਊਗਾ, ਪੀਣ ਵਾਲਾ ਪਾਣੀ ਗੰਦਾ ਹੋਊਗਾ, ਤਾਂ ਤੁਹਾਨੂੰ ਬਹੁਤ ਬਿਮਾਰੀਆਂ ਹੋ ਜਾਣਗੀਆਂ। ਠੀਕ ਹੈ ਬੇਟਾ, ਜੇ ਤੁਸੀਂ ਨਹੀਂ ਨਹਾਓਗੇ ਤਾਂ ਤੁਹਾਨੂੰ ਚਮੜੀ ਦੀ ਬਿਮਾਰੀ ਹੋ ਜਾਊਗੀ। ਯਾਨੀ ਕਿ ਬੇਟਾ, ਤੰਦਰੁਸਤ ਰਹਿਣ ਵਾਸਤੇ ਸਫਾਈ ਬਹੁਤ ਜ਼ਰੂਰੀ ਹੈਗੀ। ਤਾਂ ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ ਆ, ਚਮਕੌਰ ਸਾਹਿਬ ਦੀ ਲੜਾਈ ਵਿੱਚ ਮੁਗਲ ਫੌਜਾਂ ਦੀ ਗਿਣਤੀ ਕਿੰਨੀ ਸੀ? ਬੇਟਾ, ਜਦੋਂ ਮੁਗਲਾਂ ਅਤੇ ਗੁਰੂ ਗੋਬਿੰਦ ਸਿੰਘ ਦੇ ਵਿਚਕਾਰ ਚਮਕੌਰ ਸਾਹਿਬ ਦੀ ਲੜਾਈ ਹੋਈ ਸੀ ਤਾਂ ਬੇਟਾ, ਉਦੋਂ ਮੁਗਲਾਂ ਦੀ ਜੋ ਫੌਜ ਦੀ ਗਿਣਤੀ ਸੀ, ਲਗਭਗ ਉਹ ਦਸ ਲੱਖ ਦੇ ਕਰੀਬ ਸੀ। ਬੇਟਾ, ਦਸ ਲੱਖ, ਦਸ ਲੱਖ ਦੀ ਫੌਜ ਸੀ। ਬੇਟਾ, ਨੈਕਸਟ, ਚਮਕੌਰ ਸਾਹਿਬ ਦੀ ਲੜਾਈ ਵਿੱਚ ਮੁਗਲ ਫੌਜਾਂ ਦੇ ਮੁਕਾਬਲੇ ਸਿੱਖਾਂ ਦੀ ਗਿਣਤੀ ਕਿੰਨੀ ਸੀ? ਬੇਟਾ ਦੇਖੋ, ਜਦੋਂ ਚਮਕੌਰ ਸਾਹਿਬ ਦੀ ਲੜਾਈ ਹੋਈ ਸੀ, ਜੰਗ ਹੋਈ ਸੀ, ਤਾਂ ਮੁਗਲ ਫੌਜਾਂ ਦੀ ਗਿਣਤੀ ਲਗਭਗ ਦਸ ਲੱਖ ਸੀ ਔਰ ਸਾਡੇ ਸਿੰਘਾਂ ਦੀ ਗਿਣਤੀ ਸਿਰਫ ਚਾਲੀ ਸੀ। ਬੇਟਾ, ਸਿਰਫ ਚਾਲੀ। ਦੇਖੋ, ਦਸ ਲੱਖ ਦੇ ਨਾਲ ਯੁੱਧ ਕਰਨਾ, ਸਿਰਫ ਚਾਲੀ ਲੋਕਾਂ ਨੇ ਯੁੱਧ ਕੀਤਾ। ਜਾਣੀ ਕਿ ਬੇਟਾ, ਇੱਕ ਸਿੰਘ ਨੂੰ ਜੋ ਦੋ ਲਗਭਗ ਪੱਚੀ ਹਜ਼ਾਰ ਦੇ ਕਰੀਬ ਇੱਕ ਸਿੰਘ ਨੂੰ ਲੜਾਈ ਲੜਨੀ ਪਈ ਸੀ। ਪੱਚੀ ਹਜ਼ਾਰ ਮੁਗਲ ਸੀ, ਇੱਕ ਸਿੰਘ ਸੀ। ਜਾਣੀ ਕਿ ਦਸ ਲੱਖ ਮਗਰ ਸਾਡੇ ਸਿਰਫ ਚਾਲੀ ਚਾਲੀ ਸਿੰਘ ਸੀ ਜਿਹਨਾਂ ਨੇ ਲੜਾਈ ਲੜੀ ਸੀ ਚਮਕੌਰ ਸਾਹਿਬ ਦੀ। ਤਾਂ ਬੇਟਾ, ਇਹ ਬਹੁਤ ਵੱਡੀ ਗੱਲ ਸੀ। ਬੇਟਾ, ਨੈਕਸਟ, ਪੰਜਾਬ ਦਾ ਮੁੱਖ ਚਿੜੀਆ ਘਰ ਕਿੱਥੇ ਹੈ? ਬੇਟਾ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਚਿੜੀਆ ਘਰ ਕਿੱਥੇ ਹੈ? ਬੇਟਾ, ਉਹ ਹੈਗਾ ਛੱਤਬੀੜ, ਜਾਂ ਫਿਰ ਅਸੀਂ ਕਹਾਂਗੇ ਛੱਤ ਪਿੰਡ ਦੇ ਵਿੱਚ। ਜੋ ਪੰਜਾਬ ਦਾ ਸਭ ਤੋਂ ਵੱਡਾ ਚਿੜੀਆ ਘਰ ਹੈਗਾ ਬੇਟਾ, ਉਹ ਛੱਤ ਪਿੰਡ ਦੇ ਵਿੱਚ ਹੈਗਾ, ਜਿਹਨੂੰ ਅਸੀਂ ਬੋਲਦੇ ਹਾਂ ਛੱਤਬੀੜ। ਬੇਟਾ ਨੈਕਸਟ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ? ਬੇਟਾ ਦੇਖੋ, ਸਾਡਾ ਦੇਸ਼ ਭਾਰਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ। ਤਾਂ ਬੇਟਾ, ਜਦੋਂ ਸਾਡਾ ਦੇਸ਼ ਆਜ਼ਾਦ ਹੋ ਗਿਆ ਸੀ ਤਾਂ ਸਾਡੇ ਦੇਸ਼ ਨੂੰ ਚਲਾਉਣ ਵਾਸਤੇ ਇੱਕ ਸੰਵਿਧਾਨ ਦੀ ਲੋੜ ਸੀ। ਤਾਂ ਬੇਟਾ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜੋ ਇੱਕ ਸੰਵਿਧਾਨ ਲਿਖਿਆ ਸੀ, ਜੋ ਜੋ ਸੰਵਿਧਾਨ ਕਮੇਟੀ ਬਣੀ ਸੀ, ਉਹਦੇ ਜੋ ਚੇਅਰਮੈਨ ਸੀ ਡਾਕਟਰ ਭੀਮ ਰਾਓ ਅੰਬੇਦਕਰ ਸੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਤਾਂ ਬੇਟਾ, ਉਹ ਸੰਵਿਧਾਨ ਲਗਭਗ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਵਿੱਚ ਤਿਆਰ ਹੋਇਆ ਸੀ। ਤਾਂ ਬੇਟਾ, ਉਹ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ ਭਾਰਤ ਦੇ ਵਿੱਚ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਜਿਸ ਕਰਕੇ ਬੇਟਾ ਪੂਰੇ ਭਾਰਤ ਦੇ ਵਿੱਚ ਛੱਬੀ ਜਨਵਰੀ ਨੂੰ ਹਰ ਸਾਲ ਗਣਤੰਤਰ ਦਿਵਸ ਮਨਾਇਆ ਜਾਂਦਾ ਗਾ। ਕੀ ਬੇਟਾ? ਗਣਤੰਤਰ ਦਿਵਸ। ਪੂਰੇ ਭਾਰਤ ਦੇ ਵਿੱਚ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਂਦਾ ਗਾ। ਬੇਟਾ ਨੈਕਸਟ, ਇੱਕ ਹਜ਼ਾਰ ਵਿੱਚ ਕਿੰਨੇ ਸੈਂਕੜੇ ਹੁੰਦੇ ਨੇ? ਯਾਨੀ ਕਿ ਪੁੱਤਰ ਇੱਕ ਹਜ਼ਾਰ ਦਾ ਮੰਨ ਲਓ ਇੱਕ ਹਜ਼ਾਰ ਦਾ ਨੋਟ ਹੈਗਾ, ਉਹਦੇ ਵਿੱਚ ਕਿੰਨੇ ਸੌ ਸੌ ਦੇ ਨੋਟ ਹੋਣਗੇ? ਜਾਂ ਆਪਾਂ ਕਹਿ ਸਕੀਏ ਵੀ ਇੱਕ ਹਜ਼ਾਰ ਦੇ ਵਿੱਚ ਕਿੰਨੇ ਸੈਂਕੜੇ ਹੋਣਗੇ? ਤਾਂ ਪੁੱਤਰ ਇੱਕ ਹਜ਼ਾਰ ਦੇ ਵਿੱਚ ਦਸ ਸੈਂਕੜੇ ਹੁੰਦੇ ਨੇ। ਬੇਟਾ ਇਹ ਸਾਡੇ ਪੰਜਾਬੀ ਦੇ ਪ੍ਰਸ਼ਨ ਸੀ ਜੋ ਅਸੀਂ ਸੋਲਵ ਕਰ ਲਈ। ਹੁਣ ਅਸੀਂ ਇੰਗਲਿਸ਼ ਵਰਡ ਸਟਾਰਟ ਕਰ ਰਹੇ ਹਾਂਗੇ। ਬੇਟਾ ਪਹਿਲਾ I N S I D E E ਬੇਟਾ ਇਨਸਾਈਡ। ਬੇਟਾ ਇਨਸਾਈਡ ਹੁੰਦਾ ਅੰਦਰ ਜਾਂ ਪੁੱਤਰ ਅੰਦਰਲਾ ਪਾਸਾ, ਅੰਦਰ ਜਾਂ ਅੰਦਰਲਾ ਪਾਸਾ। Next O U T S I D E outside. Outside ਹੁੰਦਾ ਬਾਹਰ ਜਾਂ ਬਾਹਰਲਾ ਪਾਸਾ। Next A M O N G among. ਜਦੋਂ ਦੋ ਚੀਜ਼ਾਂ ਤੋਂ ਵੱਧ ਚੀਜ਼ਾਂ ਹੋਣ, ਉਹਨਾਂ ਦੇ ਵਿਚਕਾਰ ਨੂੰ ਅਸੀਂ ਕਹਾਂਗੇ ਅਮੰਗ। ਦੋ ਚੀਜ਼ਾਂ ਦੇ ਵਿਚਕਾਰ ਅਸੀਂ ਕਹਾਂਗੇ ਬਿਟਵੀਨ। ਜਦੋਂ ਦੋ ਚੀਜ਼ਾਂ ਵੱਧ ਜਾਣ, ਜਦੋਂ ਉਹਨਾਂ ਦੇ ਵਿਚਕਾਰ ਅਸੀਂ ਗੱਲ ਕਰੀਏ, ਉਹ ਅਸੀਂ ਕਹਾਂਗੇ ਅਮੰਗ। ਬੇਟਾ ਠੀਕ ਹੈ, ਦੋ ਤੋਂ ਵੱਧ ਚੀਜ਼ਾਂ ਵਿਚਕਾਰ ਉਹਨੂੰ ਅਸੀਂ ਬੋਲਦੇ ਹਾਂ ਅਮੰਗ, ਦੋ ਚੀਜ਼ਾਂ ਦੇ ਵਿਚਕਾਰ ਅਸੀਂ ਬੋਲਦੇ ਹਾਂ between. Next A B O U T about. About ਹੁੰਦਾ ਦੇ ਬਾਰੇ। ਆਪਾਂ ਕਹਿੰਦੇ ਵੀ ਕਿਹਦੇ ਅਬਾਊਟ ਇਹ ਗੱਲ ਕਰ ਰਹੇ ਹੈਗੇ, ਜਾਂ ਕਿਸੇ ਬਾਬਤ, ਜਾਂ ਅਬਾਊਟ ਆਪਾਂ ਕਹਿੰਦੇ ਵੀ ਅਬਾਊਟ ਕਿੰਨਾ ਕੁ ਹੋਊਗਾ ਲਗਭਗ ਜਾਂ ਉਹਦੇ ਨੇੜੇ ਤੇੜੇ। ਉੱਥੇ ਚਾਰੇ ਮਤਲਬ ਬਣਦੇ ਹੈਗੇ ਅਬਾਊਟ ਬਾਰੇ, ਦੇ ਬਾਰੇ, ਕਿਸੇ ਬਾਬਤ, ਕਿਸੇ ਬਾਰੇ ਗੱਲ ਕਰਨੀ, ਲਗਭਗ ਜਾਂ ਨੇੜੇ ਤੇੜੇ। Last A B O B E ਬੇਟਾ ਅਬੱਬ। ਬੇਟਾ ਅਬੱਬ ਹੁੰਦਾ ਉੱਪਰ ਜਾਂ ਉਪਰੋਤਕ। ਤਾਂ ਬੇਟਾ ਇਹ ਸਾਡੇ ਅੱਜ ਸਲਾਈਡ ਸੀ ਜੋ ਪੂਰੀ ਹੋ ਗਈ। ਸਾਰੇ ਬੱਚਿਆਂ ਨੇ ਸਵੇਰੇ ਮਾਰਨਿੰਗ ਸਾਰੇ ਬੱਚਿਆਂ ਨੇ ਵੀਡੀਓ ਦੇਖ ਕੇ ਸਲਾਈਡ ਪੜ੍ਹ ਕੇ ਆਉਣੀ ਗੀ। ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵੀਡੀਓ ਦੇਖ ਕੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਣ। ਬਹੁਤ ਬਹੁਤ ਧੰਨਵਾਦ।